ਦੋਸਤੋ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ Khushi zaildar, ਪੰਜਾਬ ਦੀ ਧੀ, ਇੱਕ ਬਹੁਤ ਹੀ ਸੇਧ ਹੈ ਪੰਜਾਬ ਦੀਆਂ ਧੀਆਂ ਨੂੰ, ਜਿੱਥੇ ਕਿ ਆਪਾਂ ਦੇਖ ਸਕਦੇ ਹਾਂ ਕਿਹਾ ਜਾਂਦਾ ਹੈ ਵੀ ਇਹ ਤਾਂ ਇੱਕ ਮਰਦਾਂ ਵਾਲਾ ਕੰਮ ਹੈ, ਘੋੜਿਆਂ ਦਾ ਸ਼ੌਂਕ ਪਾਲਣਾ ਪੰਜਾਬ ਦੀਆਂ ਧੀਆਂ ਨਹੀਂ ਕਰ ਸਕਦੀਆਂ। ਜਿਹੜੇ ਇਹ ਕਹਿੰਦੇ ਨੇ ਉਹਨਾਂ ਨੂੰ ਇੱਕ ਬਹੁਤ ਵੱਡੀ ਸੇਧ ਹੈ ਵੀ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ, ਬਹੁਤ ਕੁਝ ਕਰ ਸਕਦੀਆਂ, ਬਹੁਤ ਵੱਡੇ ਵੱਡੇ ਬਿਜ਼ਨਸ ਦੇ ਵਿੱਚ, ਬਹੁਤ ਵੱਡੇ ਵੱਡੇ ਕੰਮਾਂ ਦੇ ਵਿੱਚ ਅੱਗੇ ਨੇ, ਜੋ ਕਿ ਕੁੜੀਆਂ ਨੂੰ ਇੱਕ ਕੁੜੀਆਂ ਦੇ ਮਾਤਾ ਪਿਤਾ ਨੂੰ ਵੀ ਬਹੁਤ ਵੱਡੀ ਹੌਸਲਾ ਵਧਾਈ ਹੈ ਵੀ ਜੇ ਉਹਨਾਂ ਦੇ ਵਿੱਚ ਇੱਕ ਹੁਨਰ ਹੈ ਤਾਂ ਉਹਨੂੰ ਦਬਾ ਕੇ ਨਹੀਂ ਰੱਖਣਾ ਚਾਹੀਦਾ। ਬਾਕੀ ਆਪਾਂ ਗੱਲ ਕਰਾਂਗੇ ਖੁਸ਼ੀ ਮੈਮ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਆਪਾਂ ਨੂੰ ਇਹ ਸ਼ੌਂਕ ਕਦੋਂ ਤੋਂ ਸੀ? ਆਪਾਂ ਨੂੰ ਜਦੋਂ ਸਟਾਰਟਿੰਗ ਕੀ ਸੀ ਉਦੋਂ ਤੁਸੀਂ ਕੋਈ ਸਕੂਲਿੰਗ ਲਾਈਨ ਸੀਗੀ ਜਦੋਂ ਆਪਣੀ ਸਟਾਰਟਿੰਗ ਸੀ ਕਿ ਆਪਾਂ ਦਰਸ਼ਕਾਂ ਨੂੰ ਦੱਸੀਏ ਜੀ ਡਿਟੇਲ ਦੇ ਵਿੱਚ।
ਹਾਂਜੀ। ਸਕੂਲਿੰਗ ਸਕੂਲਿੰਗ ਲਾਈਨ ਸੀਗੀ ਮੇਰੀ। ਮੇਰੇ ਮਤਲਬ ਦਾਦਾ ਜੀ ਰੱਖਦੇ ਸੀ, ਮੇਰੇ ਪਾਪਾ ਜੀ ਨਹੀਂ ਰੱਖਦੇ ਸੀ, ਮੇਰੇ ਚਾਚੂ ਜੀ ਰੱਖਦੇ ਨੇ।
ਜੀ। ਹਾਂਜੀ,
ਉਹਨਾਂ ਤੋਂ ਤੇ ਮੇਰੇ ਬ੍ਰਦਰ ਤੋਂ ਮੈਨੂੰ ਇਹ ਸ਼ੌਂਕ ਪਿਆ ਸੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਣੇ ਕੋਲੇ ਕਿੰਨੇ ਨਗਾਂ ਨਗਾਂ ਤੋਂ ਆਪਾਂ ਸ਼ੁਰੂ ਕੀਤਾ? ਜਦੋਂ ਆਪਣੀ ਸ਼ੁਰੂਆਤ ਸੀਗੀ, ਜਦੋਂ ਪਾਪਾ ਦਾਦਾ ਨੇ ਰੱਖੇ ਸੀ, ਉਦੋਂ ਕਿੰਨੇ ਨਾਗ ਸੀ, ਜਾਂ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ ਉਸ ਤੋਂ ਬਾਅਦ ਨਾਗ ਆਪਣੇ ਜ਼ਿਆਦਾ ਵਧਾਉਣਾ ਕੰਮ ਸ਼ੁਰੂ ਕਰਤਾ?
ਹਾਂਜੀ ਹਾਂਜੀ ਪਹਿਲਾਂ ਆਪਾਂ ਸਿਰਫ ਇੱਕ ਘੋੜੀ ਰੱਖੀ ਸੀ ਨੁਕਰੀ, ਤੇ ਉਹਦਾ ਨਾਮ ਮੈਂ ਰਾਣੋ ਰੱਖਿਆ ਸੀ।
ਜੀ। ਅੱਛਾ ਜੀ, ਠੀਕ ਹੈ ਜੀ,
ਤੇ ਉਹਤੋਂ ਬਾਅਦ ਆਪਾਂ ਫਿਰ ਹੋਰ ਜਾਨਵਰ ਲੈਂਦੇ ਰਹੇ।
ਠੀਕ ਹੈ ਜੀ। ਤੇ ਜਦੋਂ ਆਪਾਂ ਇਸ ਲਾਈਨ ਦੇ ਵਿੱਚ ਆਏ, ਜਾਂ ਮੰਨ ਕੇ ਚੱਲੋ ਵੀ ਸਕੂਲਿੰਗ ਲਾਈਫ ਸੀ, ਕਾਲਜ ਲਾਈਫ ਸੀ, ਉੱਥੇ ਫਰੈਂਡ ਸਰਕਲ ਦੇ ਵਿੱਚ ਹੋਇਆ ਜਾਂ ਉਹਨਾਂ ਨੇ ਕਿਹਾ ਵੀ ਨਹੀਂ ਇਹ ਤਾਂ ਕੰਮ ਕੁੜੀਆਂ ਨਹੀਂ ਕਰ ਸਕਦੀਆਂ, ਇਦਾਂ ਵੀ ਹੋਇਆ ਉਹਨਾਂ ਨੇ ਵੀ ਇਹ ਕੰਮ ਨੂੰ ਪਿੱਛੇ ਤੁਹਾਨੂੰ ਵੀ ਐ ਕਿ ਵੀ ਪਿੱਛੇ ਹਟ ਜਾ, ਵੀ ਹੌਸਲਾ ਵਧਾਈ ਨਾ ਦਿੱਤੀ ਹੋਵੇ?
ਨਹੀਂ, ਇਹ ਨਹੀਂ ਮੇਰੇ ਨਾਲ ਕਦੇ ਵੀ ਹੋਇਆ।
ਅੱਛਾ ਜੀ,
ਹਾਂਜੀ, ਮੈਨੂੰ ਹਮੇਸ਼ਾ ਐਪਰੀਸ਼ੀਏਟ ਹੀ ਕੀਤਾ ਗਿਆ ਵੀ ਵਧੀਆ ਗੱਲ ਹੈ। ਮੇਰੀ ਬੈਕ ਤੇ ਕੋਈ ਗੱਲ ਕਰਦਾ ਉਹ I don't know ਹਨਾ, ਬਟ ਮੇਰੇ ਜਦੋਂ ਫੇਸ ਟੂ ਫੇਸ ਮੈਨੂੰ ਹਮੇਸ਼ਾ ਐਪਰੀਸ਼ੀਏਟ ਕੀਤਾ ਗਿਆ।
ਠੀਕ ਹੈ ਜੀ। ਜੀ ਹਾਂਜੀ, ਆਪਾਂ ਮਿਲੇ ਸੀ ਜੀ ਪਿੱਛੇ ਤਲਵੰਡੀ ਸਾਬੋ ਤੇਈ ਦੇ ਵਿੱਚ ਮੇਲੇ ਤੇ ਜੀ।
ਹਾਂਜੀ ਹਾਂਜੀ
ਇਸ ਵਾਰ ਆਪਾਂ ਕੁਝ ਮਾਘੀ ਦੇ ਮੇਲੇ ਤੇ ਨਵਾਂ ਲੈ ਕੇ ਆਏ ਆ ਜੀ। ਉੱਥੇ ਆਪਣਾ ਘੋੜੀ ਹੋਰ ਲੈ, ਕਿਹੜੀ ਘੋੜੀ ਲੈ ਕੇ ਗਏ ਸੀ ਜੀ ਆਪਾਂ ਉੱਥੇ?
ਹਾਂਜੀ। ਉੱਥੇ ਆਪਾਂ ਘੋੜਾ ਸੂਰਜ ਲੈ ਕੇ ਗਏ ਸੀਗੇ, ਮਹਾਰਾਣੀ ਡੋਰ ਦਾ ਬੱਚਾ ਹੈ।
ਠੀਕ ਹੈ ਜੀ। ਜੀ।
ਇਸ ਵਾਰ ਆਪਾਂ ਸਾਰੇ ਜਾਨਵਰ ਲੈ ਕੇ ਆਏ ਹਾਂ, ਉਹ ਅੱਜ ਸ਼ਾਮ ਨੂੰ ਆ ਜਾਣਗੇ ਠੰਡ ਕਰਕੇ।
ਅੱਛਾ ਜੀ।
ਤੇ ਇਹ ਆਪਾਂ ਇਹਨੂੰ ਘੋੜੇ ਨੂੰ ਤੂਫਾਨ ਨੂੰ ਪਾਇਆ ਸੀ ਸ਼ੋਅ ਦੇ ਵਿੱਚ।
ਹਾਂਜੀ, ਠੀਕ ਹੈ ਜੀ,
ਇਹ ਪ੍ਰੋਫੈਸਰ ਵਾਲੇ ਅਮ, ਪਟਿਆਲੇ ਦੇ ਪ੍ਰੋਫੈਸਰ ਦੇ ਘੋੜੇ ਦਾ ਬੱਚਾ ਬਾਬਰ ਸੀ ਜਿਹੜਾ ਉਹਨਾਂ ਕੋਲ, ਉਹਦਾ ਇਹ ਬੱਚਾ ਹੈਗਾ।
ਠੀਕ ਹੈ ਜੀ।
ਤੇ ਇਹਨੇ ਦਸਵੀਂ ਦਸਵਾਂ ਰੈਂਕ ਪ੍ਰਾਪਤ ਕੀਤਾ ਹੈ। ਤੇ ਆਪਣੇ ਕੋਲ ਇੱਕ ਸੈਮ ਘੋੜਾ ਬਸ਼ੇਰਾ ਹੈਗਾ, ਦੋ ਦੰਦ, ਉਹਨੇ ਤੀਜਾ ਅ, ਸਥਾਨ ਪ੍ਰਾਪਤ ਕੀਤਾ ਹੈ।
ਹਾਂਜੀ, ਠੀਕ ਹੈ ਜੀ। ਤੇ ਹੁਣ ਘਰ ਦੇ ਵਿੱਚ ਇਦਾਂ ਹੁੰਦਾ ਵੀ ਜਦੋਂ ਨਾਗ ਵਧਾਉਣਾ ਹੁੰਦਾ ਜਾਂ ਕੋਈ ਸਲਾਹ ਕੀਤੀ ਜਾਂਦੀ ਹੈ ਘੋੜੇ ਘੋੜੀਆਂ ਬਾਰੇ, ਕੋਈ ਖੁਸ਼ੀ ਦੀ ਫਿਰ ਰਾਏ ਲਈ ਜਾਂਦੀ ਹੈ ਜੀ ਹੁਣ ਫਿਰ ਫੁੱਲ ਵੀ?
ਹਾਂਜੀ ਹਾਂਜੀ, ਵੈਸੇ ਤਾਂ ਵੱਡੇ ਹੀ ਰਾਇ ਕਰਦੇ ਅ, ਕਰਦੇ ਨੇ, ਪਰ ਉਹ ਪੁੱਛ ਲੈਂਦੇ ਆ ਕਿ ਵੀ ਆਪਾਂ ਇਹ ਲੈਣਾ ਜਾਂ ਉਹ ਲੈਣਾ।
ਹਾਂਜੀ,
ਮੈਂ ਕਹਿੰਦੀ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਲੈ ਲਓ।
ਠੀਕ ਹੈ ਜੀ।
ਹਾਂਜੀ।
ਤੇ ਦੇਖ ਕੇ ਬਹੁਤ ਖੁਸ਼ੀ ਵੀ ਹੁੰਦੀ ਹੋਣੀ ਹੈ ਵੀ ਵੀ ਦਰਸ਼ਕ ਵੀ ਬਹੁਤ ਆ ਹਨਾ, ਇਕੱਠ ਵੀ ਬਹੁਤ ਜ਼ਿਆਦਾ ਹੁੰਦਾ ਹੈ ਮੇਲੇ ਦੇ ਵਿੱਚ। ਘੋੜੇ ਤਾਂ ਹੋਰ ਵੀ ਬਹੁਤ ਸਾਰੇ ਸਟੱਡ ਫਾਰਮ ਹੈ ਤੇ ਅੱਜ Khushi zaildar ਨੇ ਮੇਲਾ ਲੁੱਟਿਆ ਹੋਇਆ ਹੈ।
ਹਾਂ, ਮੈਂ ਹੁਣੇ ਰਾਈਡਿੰਗ ਕਰਕੇ ਆਈ ਹਾਂ ਮੇਲੇ 'ਚ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਹੁਣ ਆਪਾਂ ਕਿੰਨੀ ਕੁ ਜਾਣਕਾਰੀ ਰੱਖਦੇ ਹਾਂ, ਨੌਲੇਜ ਘੋੜੇ ਬਾਰੇ?
ਮੈਨੂੰ ਲੱਗਦਾ ਨੌਲੇਜ ਬੰਦੇ ਨੂੰ ਲੈਣ ਲੈਂਦੇ ਰਹਿਣਾ ਚਾਹੀਦਾ, ਕਿਉਂਕਿ ਨੌਲੇਜ ਕਦੇ ਵੀ ਬੰਦੇ ਕੋਲੇ ਪੂਰੀ ਨਹੀਂ ਹੁੰਦੀ, ਹਨਾ।
ਜੀ। ਹਾਂਜੀ।
ਜਿੰਨਾ ਚਿਰ ਉਹ ਬੰਦਾ ਜਿਉਂਦਾ, ਉਹ ਹਮੇਸ਼ਾ ਕੁਛ ਨਾ ਕੁਛ ਚੀਜ਼ਾਂ ਸਿੱਖਦਾ ਹੀ ਰਹਿੰਦਾ ਹੈਗਾ।
ਠੀਕ ਹੈ ਜੀ।
ਜ਼ਰੂਰੀ ਨਹੀਂ ਕਿ ਵੀ ਆਪਾਂ ਕੋਈ ਬਹੁਤ ਮਤਲਬ ਜਿਹੜੇ ਘੋੜਿਆਂ 'ਚ ਪੁਰਾਣੇ ਉਹਨਾਂ ਤੋਂ ਹੀ ਨੌਲੇਜ ਲੈਣੀ ਹੈ। ਕਈ ਵਾਰ ਜਿਹੜੇ ਨਵੇਂ ਰੱਖਦੇ ਉਹਨਾਂ ਨੂੰ ਕੁਛ ਚੀਜ਼ਾਂ ਨਵੀਆਂ ਜ਼ਿਆਦਾ ਪਤਾ ਹੁੰਦੀਆਂ ਆਪਣੇ ਨਾਲੋਂ ਵੀ।
ਹਾਂਜੀ। ਹਾਂਜੀ।
ਤਾਂ ਇੱਕ ਦੂਜੇ ਨਾਲ ਜਦੋਂ ਆਪਾਂ ਗੱਲਬਾਤ ਕਰਦੇ ਹੈਗੇ, ਹਨਾ, ਮਤਲਬ ਘੋੜਿਆਂ ਦੇ ਰਿਲੇਟਿਡ, ਤਾਂ ਆਪਾਂ ਨੂੰ ਨੌਲੇਜ ਨਵੀਂ ਨਵੀਂ ਮਿਲਦੀ ਰਹਿੰਦੀ ਹੈ।
ਜੀ।
ਆਪਾਂ ਨੂੰ ਕੁਛ ਉਹਨਾਂ ਨੂੰ ਆਪਣੇ ਤੋਂ ਮਿਲਦੀ ਹੈ, ਉਹਨਾਂ ਤੋਂ ਆਪਾਂ ਨੂੰ ਮਿਲਦੀ ਹੈ।
ਹਾਂਜੀ। ਬਿਲਕੁਲ ਜੀ। ਹਾਂਜੀ। ਕੁਛ ਆਪਾਂ ਦਰਸ਼ਕਾਂ ਨੂੰ ਜਾਂ ਕੁੜੀਆਂ ਨੂੰ, ਜਿਵੇਂ ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ, ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੰਦੇ ਵੀ ਨਹੀਂ ਇਹ ਤੁਹਾਡੇ ਕਰਨ ਵਾਲਾ ਕੰਮ ਨਹੀਂ, ਵੀ ਜਾਂ ਤੁਸੀਂ ਕਰ ਨਹੀਂ ਸਕਦੇ, ਉਹਨਾਂ ਦੇ ਸ਼ੌਂਕਾਂ ਨੂੰ ਦਬਾ ਕੇ ਰੱਖਿਆ ਜਾਂਦਾ ਕੁੜੀਆਂ ਦੇ, ਉਹਨਾਂ ਨੂੰ ਆਪਾਂ ਕੋਈ ਸੇਧ, ਕੋਈ ਮੈਸੇਜ ਦੇਣਾ ਚਾਹੁੰਦੇ ਹੋਈਏ?
ਹਾਂਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦੀ, ਵੈਸੇ ਮੈਂ ਬਹੁਤ ਸਿਆਣੀ ਨਹੀਂ ਹੈਗੀ, ਆਪ ਛੋਟੀ ਹਾਂ, ਮੈਂ ਕਿਸੇ ਨੂੰ ਮੈਸੇਜ ਕੀ ਦੇ ਸਕਦੀ ਹਾਂ ਨਾ, ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਵੀ ਹੋਰ ਤੁਹਾਡਾ ਬੱਚਾ ਕਿਤੇ ਗਲਤ ਕੰਮ ਵੀ ਲੱਗ ਸਕਦਾ ਹਨਾ, ਪਰ ਤੁਸੀਂ ਇਹਨਾਂ ਜਾਨਵਰਾਂ 'ਚ ਰੱਖੋਗੇ, ਉਹ ਬੰਦਾ ਬਿਜ਼ੀ ਰਹੂਗਾ, ਉਹਨੂੰ ਟਾਈਮ ਹੀ ਨਹੀਂ ਮਿਲਣਾ ਕਿ ਉਹ ਕੋਈ ਹੋਰ ਐਕਟੀਵਿਟੀ 'ਚ ਇਨਵੋਲਵ ਹੋ ਸਕੇ।
ਹਾਂਜੀ। ਹਾਂਜੀ। ਬਿਲਕੁਲ ਜੀ। ਹਾਂਜੀ। ਜੀ।
ਤਾਂ ਮੈਨੂੰ ਲੱਗਦਾ ਕਿ ਜਾਨਵਰਾਂ ਨਾਲ ਵਧੀਆ ਬੰਦੇ ਦਾ ਨਾਲੇ ਤਾਂ ਮੋਹ ਪਿਆਰ ਜ਼ਿਆਦਾ ਵੱਧਦਾ ਤੇ ਨਾਲੇ ਟਾਈਮ ਵਧੀਆ ਸਪੈਂਡ ਹੋ ਜਾਂਦਾ ਹੈਗਾ, ਤੇ ਨਾਲੇ ਜਾਨਵਰ ਤਾਂ ਇੱਕ ਬੇਜ਼ੁਬਾਨ ਨੇ ਹਨਾ, ਤੇ ਇਹਨਾਂ ਦੀ ਸੇਵਾ ਕਰੋਗੇ ਤਾਂ ਰੱਬ ਦੇਖਦਾ ਹੀ ਹੈ ਜੀ।
ਹਾਂਜੀ। ਹਾਂਜੀ। ਜੀ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ।
ਹੋਰ ਕੁਝ ਆਪਾਂ ਜੀ ਦਰਸ਼ਕਾਂ ਨੂੰ ਕੁਝ ਆਪਦੇ ਮਨ ਦੇ ਵਿੱਚ ਕੋਈ ਗੱਲ ਕਹਿਣ ਲਈ ਹੋਵੇ ਜਾਂ ਕਹਿਣਾ ਚਾਹੁੰਦੀ ਹੋਵੇ, ਸਾਂਝੀ ਕਰਨੀ ਚਾਹੁੰਦੇ ਹੋਈਏ ਜੀ?
ਨਹੀਂ, ਬਸ ਬਹੁਤ ਬਹੁਤ ਧੰਨਵਾਦ, ਸਭ ਨੇ ਮੈਨੂੰ ਬਹੁਤ ਸਪੋਰਟ ਕੀਤਾ, ਬਹੁਤ ਪਿਆਰ ਦਿੱਤਾ ਤੇ ਮੈਨੂੰ ਲੱਗਦਾ ਏਦਾਂ ਹੀ ਪਿਆਰ ਦਿੰਦੇ ਰਹਿਣਗੇ ਤਾਂ ਮੈਂ।
ਹਾਂਜੀ। ਜੀ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਮਿਲੇ Khushi zaildar ਮੈਮ ਨੂੰ, ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਚੈਨਲ ਕਰ ਲਿਓ ਸਬਸਕ੍ਰਾਈਬ, ਇਸੇ ਤਰ੍ਹਾਂ ਦੀਆਂ ਆਪਾਂ ਨਵੀਆਂ ਵੀਡੀਓ ਲੈ ਕੇ ਮਿਲਦੇ ਰਵਾਂਗੇ। ਤੁਹਾਡਾ ਸਭ ਦਾ ਧੰਨਵਾਦ।